ਅੱਠਵੇਂ ਗੇੜ ਦੇ ਤਹਿਤ ਵੋਟਾਂ ਪਾਉਣ ਦਾ ਕੰਮ ਮੁਕੰਮਲ ਹੋ ਚੁੱਕਿਆ। ਕੁੱਲ ਚੌਂਹਠ ਰਾਜਾਂ ਦੇ ਵਿੱਚ ਅੱਜ ਵੋਟਾਂ ਪਾਈਆਂ ਗਈਆਂ। ਇਹਨਾਂ ਚੌਂਹਠ ਰਾਜਾਂ ਦੇ ਵਿੱਚ ਗੁਆਂਢੀ ਸੂਬੇ, ਮਾਫ ਕਰਨਾ, ਚੌਂਹਠ ਸੀਟਾਂ ਤੇ ਅੱਜ ਵੋਟਾਂ ਪਾਈਆਂ ਗਈਆਂ। ਇਹਨਾਂ ਚੌਂਹਠ ਸੀਟਾਂ ਦੇ ਵਿੱਚ ਹਿਮਾਚਲ ਪ੍ਰਦੇਸ਼ ਦੀਆਂ ਚਾਰ ਸੀਟਾਂ ਵੀ ਸ਼ਾਮਿਲ ਸਨ। ਸ਼ਿਮਲਾ, ਕਾਂਗੜਾ, ਹਮੀਰਪੁਰ ਅਤੇ ਮੰਡੀ ਦੀਆਂ ਸੀਟਾਂ ਤੇ ਅੱਜ ਵੋਟਿੰਗ ਹੋਈ। ਦੇਸ਼ ਭਰ ਦੇ ਸੱਤ ਰਾਜਾਂ ਦੀਆਂ ਚੌਂਹਠ ਸੀਟਾਂ ਤੇ ਅੱਜ ਵੋਟਿੰਗ ਹੋਈ। ਹਿਮਾਚਲ ਦੀਆਂ ਸੀਟਾਂ ਤੋਂ ਇਲਾਵਾ ਆਂਧਰਾ ਪ੍ਰਦੇਸ਼ ਦੀਆਂ ਪੱਚੀ, ਬਿਹਾਰ ਦੀਆਂ ਸੱਤ, ਜੰਮੂ ਕਸ਼ਮੀਰ ਦੀਆਂ ਦੋ, ਉੱਤਰ ਪ੍ਰਦੇਸ਼ ਦੀਆਂ ਪੰਦਰਾਂ, ਉੱਤਰਾਖੰਡ ਦੀਆਂ ਪੰਜ, ਪੱਛਮੀ ਬੰਗਾਲ ਦੀਆਂ ਛੇ ਸੀਟਾਂ ਸ਼ਾਮਿਲ ਨੇ। ਸਾਰੇ ਹਲਕਿਆਂ ਵਿੱਚ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਸਨ। ਹੁਣ ਤੁਹਾਨੂੰ ਦੱਸਦੇ ਹਾਂ ਕਿ ਕਿਹੜੀਆਂ ਸੀਟਾਂ ਤੇ ਕਿੰਨੇ ਵੋਟਰ ਸਨ। ਜੰਮੂ ਕਸ਼ਮੀਰ ਦੇ ਵਿੱਚ ਦੋ ਸੀਟਾਂ ਤੇ ਅੱਜ VOTING ਹੋਈ। ਉੱਨੀ ਉਮੀਦਵਾਰ ਇੱਥੇ ਖੜੇ ਹੋਏ ਸਨ ਅਤੇ ਤੇਰਾਂ ਲੱਖ ਸਤਵੰਜਾ ਹਜ਼ਾਰ ਕੁੱਲ ਵੋਟਰ ਸਨ। ਇਸ ਤੋਂ ਇਲਾਵਾ ਹਿਮਾਚਲ ਪ੍ਰਦੇਸ਼ ਦੀਆਂ ਸਾਰੀਆਂ ਚਾਰ ਸੀਟਾਂ ਤੇ VOTING ਹੋਈ। ਅਠੱਤੀ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਖੜੇ ਹੋਏ ਸਨ। ਅੜਤਾਲੀ ਲੱਖ ਦਸ ਹਜ਼ਾਰ ਕੁੱਲ ਰਜਿਸਟਰਡ ਵੋਟਰ ਸਨ। ਇਸ ਤੋਂ ਇਲਾਵਾ ਆਂਧਰਾ ਪ੍ਰਦੇਸ਼ ਦੀਆਂ ਪੱਚੀ ਸੀਟਾਂ ਤੇ VOTING ਹੋਈ। ਤਿੰਨ ਸੌ ਤੇਤੀ ਉਮੀਦਵਾਰ ਖੜੇ ਸਨ ਇਹਨਾਂ ਪੱਚੀ ਸੀਟਾਂ ਤੇ ਅਤੇ ਤਿੰਨ ਕਰੋੜ ਸਤਾਹਠ ਲੱਖ ਵੋਟਰ ਰਜਿਸਟਰਡ ਸਨ। ਉੱਤਰਾਖੰਡ ਦੀਆਂ ਪੰਜ ਸੀਟਾਂ ਤੇ ਅੱਜ VOTING ਹੋਈ। ਚੁਹੱਤਰ ਉਮੀਦਵਾਰ ਸਨ ਇਹਨਾਂ ਪੰਜ ਸੀਟਾਂ ਤੇ, ਇਕਹੱਤਰ ਲੱਖ ਉਨੱਤੀ ਹਜ਼ਾਰ ਕੁੱਲ ਵੋਟਰ ਜੋ ਕਿ ਰਜਿਸਟਰਡ ਸਨ। ਇਸ ਤੋਂ ਇਲਾਵਾ ਉੱਤਰ ਪ੍ਰਦੇਸ਼ ਦੀਆਂ ਪੰਦਰਾਂ ਸੀਟਾਂ ਤੇ ਅੱਜ VOTING ਹੋਈ। ਕੁੱਲ ਦੋ ਸੌ ਤਰਤਾਲੀ ਉਮੀਦਵਾਰ ਇਹਨਾਂ ਪੰਦਰਾਂ ਸੀਟਾਂ ਤੇ ਆਪਣੀ ਕਿਸਮਤ ਅਜ਼ਮਾ ਰਹੇ ਸਨ। ਦੋ ਕਰੋੜ ਬਾਹਠ ਲੱਖ ਵੋਟਰ ਇਹਨਾਂ ਪੰਦਰਾਂ ਸੀਟਾਂ ਤੇ ਰਜਿਸਟਰਡ ਸਨ। ਬਿਹਾਰ ਦੀਆਂ ਸੱਤ ਸੀਟਾਂ ਤੇ VOTING ਹੋਈ। ਇੱਕ ਸੌ ਅਠਾਰਾਂ ਉਮੀਦਵਾਰ ਸਨ, ਇੱਕ ਕਰੋੜ ਪੰਜ ਲੱਖ ਵੋਟਰ ਸਨ। ਪੱਛਮੀ ਬੰਗਾਲ ਦੀਆਂ ਛੇ ਸੀਟਾਂ ਜਿੱਥੇ ਬਹੱਤਰ ਉਮੀਦਵਾਰ ਖੜੇ ਹੋਏ ਸਨ ਅਤੇ ਅਠਾਸੀ ਲੱਖ ਸਤਾਸੀ ਹਜ਼ਾਰ ਵੋਟਰ ਰਜਿਸਟਰਡ ਸਨ।